ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੀ, ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਬਾਣੀ ਰਾਹੀਂ ਸਾਨੂੰ ਸਮਝਾਉਣਾ ਕਰਦੇ ਹਨ। ਸਰਬ ਹੀ ਸਾਹਿਬ ਇੱਕ ਹੈ, ਦੂਸਰ ਕੌਣ ਕਹਾਏ। ਸਭ ਪਾਸੇ ਇੱਕੋ ਪ੍ਰਭੂ ਪਰਮਾਤਮਾ ਬਿਰਾਜਮਾਨ ਹੈ। ਇੱਕ ਓੰਕਾਰ ਕਿ ਇੱਕੋ ਇੱਕੋ ਪਰਮਾਤਮਾ ਬਿਰਾਜਮਾਨ ਹੈ, ਦੂਸਰਾ ਹੋਰ ਕੋਈ ਨਹੀਂ ਹੈ। ਦੂਸਰ ਕੌਣ ਕਹਾਏ। ਮੁਕਤ ਨਾ ਪਾਵੈ ਭਜਨ ਬਿਨ, ਜੋ ਉੱਤਮ ਆਪ ਸਦਾਏ। ਪ੍ਰਭੂ ਪਰਮਾਤਮਾ ਦੇ ਭਜਨ ਤੋਂ ਬਿਨਾਂ ਜੀਵ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ, ਭਾਵੇਂ ਉਹ ਆਪਣੇ ਆਪ ਨੂੰ ਜਿੰਨਾ ਮਰਜ਼ੀ ਉੱਤਮ ਸਮਝੇ। ਤੇ ਜੀਵ ਪ੍ਰਭੂ ਪਰਮਾਤਮਾ ਦੇ ਭਜਨ ਤੋਂ ਬਿਨਾਂ, ਗੁਰੂ ਸਿਮਰਨ ਤੋਂ ਬਿਨਾਂ ਜੀਵ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ, ਭਾਵੇਂ ਉਹ ਆਪਣੇ ਆਪ ਜਿੰਨਾ ਮਰਜ਼ੀ ਪਾਠ ਪੂਜਾ ਧੂਫ ਦੀਵੇ ਜਗਾਈ ਜਾਵੇ, ਜੋ ਮਰਜ਼ੀ ਕਰੀ ਜਾਵੇ, ਉਹਦਾ ਪਾਰ ਉਤਾਰਾ ਨਹੀਂ ਹੋਣਾ। ਇਹ ਇਸ ਤਰ੍ਹਾਂ ਹੈ ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਕੂਲ ਦੇ ਵਿੱਚ ਬੱਚੇ ਨੂੰ ਲਾਏ ਤੋਂ ਬਿਨਾਂ ਆਪਾਂ ਜਿੰਨੇ ਮਰਜ਼ੀ ਘਰ ਦੇ ਵਿੱਚ ਟੀਚਰ ਰੱਖ ਲਈਏ, ਜਿੰਨੀ ਮਰਜ਼ੀ ਬੱਚੇ ਨੂੰ ਪੜ੍ਹਾਈ ਕਰਾ ਲਈਏ, ਤੇ ਉਹਦੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਦੋਂ ਅਖੀਰ ਦੇ ਵਿੱਚ ਪੜ੍ਹਾਈ ਦੀ ਵੈਲਿਊ ਉਦੋਂ ਪੈਂਦੀ ਹੈ ਜਦੋਂ ਸਾਡੇ ਕੋਲ ਕੋਈ ਸਰਟੀਫਿਕੇਟ ਹੋਵੇ, ਸਾਡੇ ਕੋਲ ਕੋਈ ਡਿਗਰੀ ਹੋਵੇ, ਤਾਂ ਹੀ ਅਸੀਂ ਕਿਸੇ ਨੂੰ ਕੁਝ ਦਿਖਾ ਸਕਦੇ ਹਾਂ। ਇੱਕ ਹੋਰ ਉਦਾਹਰਨ ਦਿੱਤੀ ਜਾ ਸਕਦੀ ਹੈ ਕਿ ਕੁਆਰੀ ਲੜਕੀ ਭਾਵੇਂ ਬੁਢਾਪੇ ਤੱਕ ਆਰ ਸ਼ਿੰਗਾਰ ਕਰੀ ਜਾਵੇ, ਭਾਵੇਂ ਸਾਰੀ ਉਮਰ ਆਰ ਸ਼ਿੰਗਾਰ ਕਰੀ ਜਾਵੇ, ਉਹ ਸੁਹਾਗਣ ਨਹੀਂ ਕਹਾ ਸਕਦੀ। ਸੁਹਾਗਣ ਉਹ ਉਦੋਂ ਹੀ ਕਹਾਉਂਦੀ ਹੈ ਜਦੋਂ ਉਸਦਾ ਪਤੀ ਉਸਦੇ ਨਾਲ ਰਹਿੰਦਾ ਹੈ। ਭਾਵ ਕਿ ਜਦੋਂ ਇਹ ਰੂਹ ਆਤਮਾ ਸਾਡੇ ਗੁਰੂ ਨਾਲ ਮਿਲਦੀ ਹੈ, ਪਰਮਾਤਮਾ ਦੇ ਨਾਲ ਮਿਲਦੀ ਹੈ, ਤਾਂ ਹੀ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ ਇਹ ਗੁਰੂ ਵਾਲੀ ਬਣਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਸ਼ਬਦ ਵਿੱਚ ਬਸ ਬਿਆਨ ਕਰਦੇ ਹਨ ਕਿ ਭਾਈ ਪ੍ਰਭੂ ਪਰਮਾਤਮਾ ਦੇ ਭਜਨ ਤੋਂ ਬਿਨਾਂ ਇਹ ਜੀਵ ਤੂੰ ਜਿੰਨੇ ਮਰਜ਼ੀ ਧੂਪ ਧਖਾ ਲੈ, ਦੀਵੇ ਜਗਾ ਲੈ, ਜੋ ਮਰਜ਼ੀ ਕਰ ਲੈ, ਇਹ ਤੇਰਾ ਕੋਈ ਵੀ ਚੀਜ਼ ਕੀਤੇ ਹੋਏ ਕੰਮ ਨਹੀਂ ਆਉਣੀ। ਜਿਵੇਂ ਸਤਿਗੁਰੂ ਜੀ ਆਰਤੀ ਦੇ ਵਿੱਚ ਦੱਸ ਦਿੱਤਾ, ਆਰਤੀ ਕਰਦੇ ਹਾਂ ਆਪਾਂ, ਆਰਤੀ ਦੇ ਵਿੱਚ ਸਭ ਕੁਝ ਦੱਸ ਦਿੱਤਾ ਕਿ ਨਾਮ ਹੀ ਸਭ ਤੋਂ ਉੱਤਮ ਹੈ, ਕਿ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਰਹਾਓ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛਿਟਕਾਰੇ। ਹਰ ਚੀਜ਼ ਨਾਮ ਦੀ ਹੈ। ਨਾਮ ਤੇਰੋ ਦੀਵਾ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਧਾਗਾ ਨਾਮ ਫੂਲ ਮਾਲਾ ਪਾਰ ਅਠਾਰੈ ਸਗਲ ਜੁਠਾਰੈ। ਸਤਿਗੁਰੂ ਜੀ ਇਸ ਪੂਰੀ ਆਰਤੀ ਦੇ ਵਿੱਚ ਜਦੋਂ ਆਪਾਂ ਪੂਰੀ ਆਰਤੀ ਗਾਇਨ ਕਰਦੇ ਹਾਂ ਤੇ ਸਾਡੇ ਭਰਮ ਭੁਲੇਖੇ ਦੂਰ ਹੋ ਜਾਂਦੇ ਹਨ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ, ਠਾਕਰ ਨਦਰ ਨਾ ਆਵੈ ਕਬੂ ਨਾ ਲੇਖੇ ਲਾਈ। ਜੀਵ ਨੂੰ ਪ੍ਰਭੂ ਦਾ ਅਨੁਭਵ ਨਹੀਂ ਹੁੰਦਾ ਜਦ ਤੱਕ ਇਹ ਜੀਵ ਆਪਣਾ ਜੀਵਨ ਪ੍ਰਭੂ ਦੇ ਲੇਖੇ ਨਹੀਂ ਲਾਉਂਦਾ। ਕਿਰਤ ਕਾਰਨ ਦਦੇ ਮਥੇ ਸਿਆਨ, ਜੀਵਨ ਮੁਕਤ ਸਦਾ ਨਿਰਵਾਣ। ਕਿਰਤ ਕਾਰਨ ਦਦੇ ਮਥੇ ਸਿਆਨ, ਕਹਿੰਦੇ ਸਿਆਣੀ ਇਸਤਰੀ ਘਿਓ ਮੱਖਣ ਦੀ ਪ੍ਰਾਪਤੀ ਲਈ ਦਹੀਂ ਨੂੰ ਰਿੜਕਦੀ ਹੈ, ਪਰ ਜਦੋਂ ਮੱਖਣ ਪ੍ਰਾਪਤ ਹੋ ਜਾਂਦਾ ਹੈ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੋ ਦਹੀਂ ਨੂੰ ਰਿੜਕਣਾ ਬੰਦ ਕਰ ਦਿੰਦੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਇਸੇ ਤਰ੍ਹਾਂ ਇਹ ਜੀਵ ਉਹ ਪ੍ਰਭੂ ਪਰਮਾਤਮਾ ਨਾਮ ਸਿਮਰਨ ਕਿ ਜੀਵ ਨੂੰ ਪ੍ਰਭੂ ਦਾ ਅਨੁਭਵ ਓਨਾ ਚਿਰ ਨਹੀਂ ਹੁੰਦਾ ਜਦ ਤੱਕ ਇਹ ਜੀਵ ਆਪਣਾ ਅਨੁਭਵ ਭਾਵ ਗੁਰੂ ਤੋਂ ਨਾਮ ਸ਼ਬਦ ਲੈ ਕੇ ਉਸ ਦਾ ਸਿਮਰਨ ਨਹੀਂ ਕਰਦਾ। ਜੋ ਚਾਹੇ ਕਲਿਆਣ ਕੋ ਸਤਿਗੁਰ ਲਏ ਮਨਾਏ, ਗੁਣਵੰਤਿਆਂ ਸੰਗ ਗੁਣ ਬਸੇ ਜੋ ਤੂੰ ਧਿਆਨ ਲਗਾਏ। ਜੇਕਰ ਜੀਵ ਆਪਣਾ ਕਲਿਆਣ ਚਾਹੁੰਦਾ ਹੈ, ਜੇਕਰ ਜੀਵ ਆਪਣਾ ਕਲਿਆਣ ਚਾਹੁੰਦਾ ਹੈ ਤਾਂ ਸਤਿਗੁਰ ਦੀ ਕਿਰਪਾ ਪ੍ਰਾਪਤ ਕਰੇ। ਗੁਰੂ ਤੋਂ ਬਗੈਰ ਜੀਵ ਆਪਣੇ ਅਨੁਸਾਰ ਜਿੰਨਾ ਮਰਜ਼ੀ ਕੰਮ ਕਰ ਲਵੇ ਉਹ ਸਹੀ ਨਹੀਂ ਹੁੰਦਾ, ਭਾਵ ਸਿੱਖਣਾ ਪੈਂਦਾ ਹੈ। ਹਰ ਕਾਰਜ ਜਦੋਂ ਬੱਚਾ ਸਕੂਲ ਦੇ ਵਿੱਚ ਸ਼ੁਰੂਆਤ ਕਰਦਾ, ਮਾਤਾ ਪਿਤਾ ਜਾਂ ਟੀਚਰ ਉਸ ਬੱਚੇ ਨੂੰ ਪੜ੍ਹਨਾ ਲਿਖਣਾ ਦੱਸਦੇ ਹਨ। ਔਰ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਸਮਾਂ ਐਸਾ ਆ ਜਾਂਦਾ ਕਿ ਬੱਚਾ ਆਪਣੇ ਆਪ ਪੜ੍ਹਦਾ ਹੈ, ਆਪਣੇ ਆਪ ਪੜ੍ਹ ਕੇ ਸੁਣਾਉਂਦਾ ਹੈ, ਆਪਣੇ ਆਪ ਲਿਖ ਵੀ ਲੈਂਦਾ ਹੈ।
ਇਸੇ ਤਰ੍ਹਾਂ ਗੁਰੂ ਤੋਂ ਗਿਆਨ ਲੈ ਕੇ ਜੀਵ ਸਿਮਰਨ ਕਰਦਾ ਹੈ, ਸੇਵਾ ਕਰਦਾ ਹੈ। ਫਿਰ ਇੱਕ ਦਿਨ ਐਸਾ ਆ ਜਾਂਦਾ ਹੈ ਕਿ ਬਿਨ ਬੋਲਿਆਂ ਹੀ ਉਹ ਸਤਿਗੁਰ ਆਪੇ ਜਾਣ ਲੈਂਦਾ ਹੈ। ਬਿਨ ਬੋਲਿਆਂ ਕਿ ਜੀਭਾਂ ਤੋਂ ਵੀ ਉਸ ਪਰਮਾਤਮਾ ਦਾ ਫਿਰ ਨਾਮ ਜਪਣ ਦੀ ਲੋੜ ਨਹੀਂ ਪੈਂਦੀ। ਫਿਰ ਤੁਰਿਆ ਜਾਂਦਾ, ਉੱਠਦੇ ਬਹਿੰਦੇ ਉਸ ਪਰਮਾਤਮਾ ਦਾ ਨਾਮ ਸਿਮਰਨ ਹਿਰਦੇ ਦੇ ਵਿੱਚ ਚੱਲਦਾ ਰਹਿੰਦਾ ਹੈ। ਗੁਣਵੰਤਿਆਂ ਸੰਗ ਗੁਣ ਵਸੇ ਜੋ ਤੂੰ ਧਿਆਨ ਲਗਾਏ। ਕਿ ਜੇਕਰ ਜੀਵ ਆਪਣਾ ਕਲਿਆਣ ਚਾਹੁੰਦਾ ਤਾਂ ਸਤਿਗੁਰ ਦੀ ਕਿਰਪਾ ਪ੍ਰਾਪਤ ਕਰੇ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਕਿ ਜੀਵ ਸਤਿਗੁਰ ਦੀ ਸੰਗਤ ਕਰਕੇ ਪ੍ਰਭੂ ਦੇ ਨਾਮ ਸਿਮਰਨ ਵਿੱਚ ਧਿਆਨ ਲਗਾ ਕੇ ਗੁਣਵਾਨ ਬਣ ਜਾਂਦਾ ਹੈ। ਫਿਰ ਜੀਵ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ, ਭਾਵ ਦੁੱਖ ਨਹੀਂ ਪਾਉਂਦਾ। ਦੁੱਖ ਸਾਨੂੰ ਗੁਰੂ ਪਿਆਰੀ ਸਾਧ ਸੰਗਤ ਸਰੀਰਕ ਹੋ ਸਕਦੇ ਹਨ, ਪਰ ਜਿਹੜੀ ਸਾਡੀ ਰੂਹ ਹੈ ਉਹਨੂੰ ਦੁੱਖ ਉਦੋਂ ਹੁੰਦਾ ਹੈ ਕਿ ਜਦੋਂ ਅਸੀਂ ਕਿਸੇ ਚੀਜ਼ ਦੇ ਨਾਲ ਲਗਾਵ ਲਾ ਲੈਂਦੇ ਹਾਂ। ਜਦੋਂ ਆਪਾਂ ਕਿਸੇ ਚੀਜ਼ ਨੂੰ ਆਪਣਾ ਸਮਝਣ ਲੱਗ ਪੈਂਦੇ ਹਾਂ ਤੇ ਜਦੋਂ ਉਹ ਸਾਡੇ ਨਾਲ ਉਸ ਅਨੁਸਾਰ ਵਤੀਰਾ ਨਹੀਂ ਪੇਸ਼ ਆਉਂਦਾ, ਉਹਦਾ ਵਿਵਹਾਰ ਸਾਡੇ ਅਨੁਸਾਰ ਨਹੀਂ ਹੁੰਦਾ, ਤਾਂ ਅਸੀਂ ਆਪਣੇ ਆਪ ਨੂੰ ਠੱਗਿਆ ਹੋਇਆ ਜਾਂ ਦੁਖੀ ਮਹਿਸੂਸ ਕਰਦੇ ਹਾਂ। ਫਿਰ ਅਸੀਂ ਰੋਂਦੇ ਹਾਂ, ਕੁਰਲਾਉਂਦੇ ਹਾਂ। ਭਾਵ ਕਿ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀਓ ਕਿਸੇ ਚੀਜ਼ ਨੂੰ ਪਾਉਣਾ ਚਾਹੁੰਦੇ ਹਾਂ, ਉਹ ਸਾਨੂੰ ਨਹੀਂ ਮਿਲਦੀ ਤਾਂ ਅਸੀਂ ਰੋਂਦੇ ਹਾਂ, ਅਸੀਂ ਆਪਣੇ ਆਪ ਨੂੰ ਦੁਖੀ ਕਰਦੇ ਹਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਨੇ ਕਿ ਹੇ ਜੀਵ, ਤੂੰ ਗੁਰੂ ਵਾਲਾ ਬਣ ਕੇ ਨਾਮ ਸਿਮਰਨ ਕਮਾਈ ਕਰਨੀ ਹੈ, ਕਿ ਨਾਮ ਤੋਂ ਬਿਨਾਂ ਤੇਰਾ ਕੋਈ ਸਹਾਰਾ ਨਹੀਂ ਹੋਣਾ। ਕਿ ਨਾਮ ਤੋਂ ਬਿਨਾਂ ਜੀਵ ਆਪਣੇ ਅਨੁਸਾਰ ਜਿੰਨੀ ਮਰਜ਼ੀ ਪਾਠ ਪੂਜਾ, ਜਿੰਨੇ ਮਰਜ਼ੀ ਧੂਪ ਤਕਾ ਲਵੇ, ਜਿੰਨੇ ਮਰਜ਼ੀ ਦੀਵੇ ਜਗਾ ਲਵੇ, ਕਹਿੰਦੇ ਉਹਦਾ ਕੋਈ ਲਾਭ ਨਹੀਂ ਹੋਣਾ। ਲਾਭ ਉਦੋਂ ਹੀ ਹੋਣਾ ਹੈ ਜਦੋਂ ਨਾਮ ਸਿਮਰਨ ਕਮਾਈ ਕਰੇਗਾ। ਸਰਟੀਫਿਕੇਟ ਸਕੂਲ ਦੇ ਵਿੱਚੋਂ ਉਦੋਂ ਹੀ ਮਿਲਣਾ ਹੈ ਜਦੋਂ ਬੱਚਾ ਸਕੂਲ ਦੇ ਵਿੱਚ ਦਾਖਲਾ ਲਵੇਗਾ।
ਉਹ ਪਰਮਾਤਮਾ ਦਾ ਨਾਮ, ਸ਼ਬਦ, ਗਿਆਨ ਸਾਨੂੰ ਉਦੋਂ ਹੀ ਮਿਲਣਾ ਹੈ ਜਦੋਂ ਅਸੀਂ ਗੁਰੂ ਵਾਲੇ ਬਣਾਂਗੇ। ਜਦੋਂ ਅਸੀਂ ਗੁਰੂ ਤੋਂ ਨਾਮ ਸ਼ਬਦ ਲਵਾਂਗੇ ਤਾਂ ਹੀ ਅਸੀਂ ਗੁਰੂ ਵਾਲੇ ਬਣ ਕੇ ਪਰਮਾਤਮਾ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹਾਂ, ਪਰਮਾਤਮਾ ਬਾਰੇ ਜਾਣ ਸਕਦੇ ਹਾਂ। ਤੇ ਜੇ ਨੇਕਰ ਨਹੀਂ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਦੁੱਧ ਨੂੰ ਭਾਵੇਂ ਆਪਾਂ ਸਾਰੀ ਉਮਰ ਦੇਖੀ ਜਾਈਏ, ਦੁੱਧ ਨੂੰ ਭਾਵੇਂ ਸਾਰੀ ਉਮਰ ਦੇਖੀ ਜਾਈਏ, ਉਹਦੇ ਚੋਂ ਸਾਨੂੰ ਦਿਸਣਾ ਕੁਝ ਵੀ ਨਹੀਂ, ਮਾਤਰ ਕੇਵਲ ਦੁੱਧ ਹੀ ਦਿਸਣਾ ਹੈ। ਜੇਕਰ ਉਹਨੂੰ ਤਰੀਕਾ ਸਾਨੂੰ ਆਉਂਦਾ ਹੋਵੇ, ਵਾਵਾ ਵਿਦਵਤ ਸਿਮਰਨ ਕੀਜੈ ਸੋਹੰਗ ਨਾਮ ਅਮੀ ਰਸ ਪੀਜੈ, ਕਿ ਵਿਧੀ ਦੇ ਅਨੁਸਾਰ ਸਿਮਰਨ ਕੀਤਾ ਪਰਮਾਤਮਾ ਸਾਨੂੰ ਮਿਲ ਜਾਂਦਾ ਹੈ। ਕਹਿੰਦੇ ਉਸੇ ਦੁੱਧ ਦੇ ਵਿੱਚੋਂ ਸਾਨੂੰ ਦਹੀਂ ਪ੍ਰਾਪਤ ਹੁੰਦਾ ਹੈ, ਸਾਨੂੰ ਲੱਸੀ ਮਿਲਦੀ ਹੈ, ਸਾਨੂੰ ਮੱਖਣ ਮਿਲ ਜਾਂਦਾ ਹੈ, ਸਾਨੂੰ ਦੇਸੀ ਘਿਓ ਮਿਲ ਜਾਂਦਾ ਹੈ। ਤੇ ਜੇ ਸਾਨੂੰ ਤਰੀਕਾ ਪਤਾ ਹੈ ਤਾਂ ਹੀ ਅਸੀਂ ਇਹ ਚੀਜ਼ਾਂ ਹਾਸਲ ਕਰ ਸਕਦੇ ਹਾਂ। ਜੇਕਰ ਸਾਨੂੰ ਪਤਾ ਹੀ ਨਹੀਂ, ਜੇਕਰ ਸਾਨੂੰ ਪਤਾ ਹੀ ਨਹੀਂ ਤਾਂ ਫਿਰ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀਓ ਦੁੱਧ ਨੂੰ ਖਰਾਬ ਤਾਂ ਕਰ ਸਕਦੇ ਹਾਂ, ਪਰ ਉਹਦੇ ਚੋਂ ਪ੍ਰਾਪਤ ਕੁਝ ਨਹੀਂ ਕਰ ਸਕਦੇ। ਇਸੇ ਤਰ੍ਹਾਂ ਸਮਾਂ ਜਿਹੜਾ ਜੀਵਨ ਦਾ ਸਾਡਾ ਸਮਾਂ ਹੈ ਉਹ ਬਹੁਤ ਘੱਟ ਹੈ। ਭਾਵ ਕਿ ਸਾਡਾ ਅਸੀਂ ਦੁਨਿਆਵੀ ਕੰਮਾਂ ਦੇ ਵਿੱਚ ਤਾਂ ਆਪਣਾ ਸਮਾਂ ਲਗਾ ਲੈਂਦੇ ਹਾਂ, ਆਪਣੇ ਘਰਾਂ ਦੇ ਵਿੱਚ ਆਪਾਂ ਸਮਾਂ ਲਗਾ ਲੈਂਦੇ ਹਾਂ, ਘਰਾਂ ਦੇ ਕੰਮਾਂ ਦੇ ਵਿੱਚ ਸਮਾਂ ਲਗਾ ਲੈਂਦੇ ਹਾਂ, ਪਰ ਜੇਕਰ ਸਿਮਰਨ ਕਰਨ ਦੀ ਵਾਰੀ ਆ ਜਾਵੇ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਸਾਨੂੰ ਕਹਿੰਦੇ ਬੈਠਿਆਂ ਨੂੰ ਹੀ ਨੀਂਦ ਆਉਣ ਲੱਗ ਪੈਂਦੀ ਹੈ, ਸਿਮਰਨ ਕਰਦਿਆਂ ਨੂੰ ਹੀ ਥਕਾਵਟ ਮਹਿਸੂਸ ਹੋਣ ਲੱਗ ਪੈਂਦੀ ਹੈ। ਤੇ ਸਤਿਗੁਰੂ ਜੀ ਕੀ ਬਖਸ਼ਿਸ਼ ਕਰਦੇ ਕਿ ਹੇ ਭਾਈ, ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਸਿਮਰਨ ਕਰਾਂਗੇ, ਕਮਾਈ ਕਰਾਂਗੇ ਤਾਂ ਸਾਡਾ ਜੀਵਨ ਸਫਲਾ ਹੋ ਜਾਵੇਗਾ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।